ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਭੈਣ ਭਾਈ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਪਤੀ ਪਤਨੀ ਦਾ ਪਿਆਰਾ ਜਿਹਾ ਗੀਤ ਲੈ ਕੇ ਆਈ ਹਾਂ। ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਹੇਠਾਂ ਘੋੜਾ ਸੋਹੇ, ਉੱਤੇ ਕਾਠੀ ਵੇ ਕਾਲੀ, ਤੇਰਾ ਜੱਗ ਵੇ ਬੇਲੀ ਵੇ, ਮੈਂ ਕੌਣ ਵਿਚਾਰੀ। ਮੁੱਖੋਂ ਬੋਲ ਸਿੰਘਾ, ਆਪਾਂ ਕੀ ਵੰਡਣਾ ਵੇ। ਸਿਰ ਤੇ ਚੀਰਾ ਸੋਹੇ, ਉੱਤੇ ਕਲਗੀ ਵੇ ਨਿਆਰੀ, ਤੇਰਾ ਜੱਗ ਵੇ ਬੇਲੀ ਵੇ, ਮੈਂ ਕੌਣ ਵਿਚਾਰੀ। ਮੁੱਖੋਂ ਬੋਲ ਸਿੰਘਾ, ਆਪਾਂ ਕੀ ਵੰਡਣਾ ਵੇ। ਗਲ ਕੰਠਾ ਸੋਹੇ, ਉੱਤੇ ਗਾਨੀ ਵੇ ਪਿਆਰੀ, ਤੇਰਾ ਜੱਗ ਵੇ ਬੇਲੀ ਵੇ, ਮੈਂ ਕੌਣ ਵਿਚਾਰੀ। ਮੁੱਖੋਂ ਬੋਲ ਸਿੰਘਾ, ਆਪਾਂ ਕੀ ਵੰਡਣਾ ਵੇ। ਹੇਠਾਂ ਕੁੜਤਾ ਸੋਹੇ, ਉੱਤੇ ਜਾਕਟ ਕਾਲੀ, ਤੇਰਾ ਜੱਗ ਵੇ ਬੇਲੀ ਵੇ, ਮੈਂ ਕੌਣ ਵਿਚਾਰੀ। ਮੁੱਖੋਂ ਬੋਲ ਸਿੰਘਾ, ਆਪਾਂ ਕੀ ਵੰਡਣਾ ਵੇ। ਪੈਰੀਂ ਜੁੱਤੀ ਸੋਹੇ, ਉੱਤੇ ਤਿੱਲਾ ਕਿਨਾਰੀ, ਤੇਰਾ ਜੱਗ ਵੇ ਬੇਲੀ ਵੇ, ਮੈਂ ਕੌਣ ਵਿਚਾਰੀ। ਮੁੱਖੋਂ ਬੋਲ ਸਿੰਘਾ, ਆਪਾਂ ਕੀ ਵੰਡਣਾ ਵੇ।
ਹੇਠਾਂ ਘੋੜਾ ਸੋਹੇ, ਉੱਤੇ ਕਾਠੀ ਵੇ ਕਾਲੀ। ਤੇਰਾ ਜੱਗ ਵੇ ਵੇਲੀ ਵੇ, ਮੈਂ ਕੌਣ ਵਿਚਾਰੀ। ਮੁੱਖੋਂ ਬੋਲ ਸਿੰਘਾ, ਆਪਾਂ ਕੀ ਵੰਡਣਾ ਵੇ। ਧੰਨਵਾਦ ਜੀ।